ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰਾ ਚੈਨਲ ਦੇ ਵਿੱਚ, Goraya vlogger ਦੇ ਵਿੱਚ। ਤੇ ਅੱਜ ਅਸੀਂ ਚੱਲੇ ਆਂ ਬੀਬੀ ਜੀ ਨੂੰ ਲੈ ਕੇ। ਤੇ ਮਾਤਾ ਜੀ ਕਹਿੰਦੇ ਤੂੰ ਬਸ ਤਿਆਰ ਹੋ ਕੇ ਆ, ਬਾਕੀ ਕਿੱਥੇ ਜਾਣਾ ਉਹ ਮੈਂ ਦੱਸਾਂਗੀ। ਤੇ ਹੁਣ ਪੁੱਛਨੇ ਬੀਬੀ ਨੂੰ। ਬੀਬੀ ਹਾਂਜੀ, ਕੀ ਹਾਲ ਨੇ?
ਠੀਕ ਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀ। ਤੇ ਬੀਬੀ ਅੱਜ ਕਿੱਥੇ ਜਾਣਾ ਫਿਰ, ਕਿਹੜੇ ਗੁਰਦੁਆਰਾ ਸਾਹਿਬ ਜਾਣਾ ਵਾ?
ਆ ਜਿਹੜਾ ਬਾਬਾ ਨਾਨਕ ਜਿਹੜਾ ਨਾ, ਜਿਹੜੇ ਅੱਗੇ ਇੱਥੇ ਆ ਨਾ ਡੇਰੇ, ਤੇ ਬਾਬਾ ਨਾਨਕ ਜਿਹੜਾ ਉੱਥੋਂ ਆਉਂਦਾ ਸੀ ਆਪਣੇ ਗੁਰਦੁਆਰਿਓਂ।
ਹਾਂਜੀ। ਬਾਬਾ ਨਾਨਕ ਆਉਂਦਾ ਸੀ ਉੱਥੋਂ ਪਾਕਿਸਤਾਨੋਂ। ਉਦੋਂ ਬਾਰਡਰ ਨਹੀਂ ਨਾ।
ਬਾਰਡਰ ਦਰਿਆ ਲੰਘ ਕੇ ਤੇ ਫੇਰ ਆਣ ਕੇ ਮਨੇਰੇ 4 ਵਜੇ ਆਣ ਕੇ, ਹਾਂਜੀ, ਇਸ਼ਨਾਨ ਕਰਦਾ ਸੀ, ਹਾਂਜੀ, ਨਹਾਉਂਦਾ ਸੀ, ਦਾਤਣ ਕਰਦਾ ਸੀ।
ਦਾਤਣ ਕਰਦਾ ਸੀ ਬਾਬਾ ਨਾਨਕ ਆਣ ਕੇ।
ਹਾਂ, ਪਾਣੀ ਲੰਘ ਕੇ ਆਣ ਕੇ।
ਹਾਂਜੀ, ਠੀਕ ਹੈ। ਤੇ ਉਹ ਰਾਵੀ ਦਰਿਆ ਜਿਹੜਾ?
ਰਾਵੀ ਦਰਿਆ।
ਠੀਕ, ਠੀਕ, ਠੀਕ ਹੈ।
ਇੱਥੇ ਆਖੀਦਾ ਹੁੰਦਾ ਸੀ।
ਹਾਂਜੀ, ਤੇ ਬੀਬੀ ਤੁਹਾਡੀ ਉਮਰ ਕਿੰਨੀ ਹੋ ਗਈ ਆ?
ਹੋ ਗਈ 100 ਲਾਗੇ।
100 ਤੱਕ ਸਾਲ ਤੱਕ ਮਾਤਾ ਦੀ ਉਮਰ ਹੋ ਗਈ ਆ। ਤੇ ਅੱਜ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਬੀਬੀ?
ਅੱਜ ਡੇਰਾ ਬਾਬਾ ਨਾਨਕ ਤੇ ਗਾੜੀ ਜਾਣਾ, ਮੰਡਾ ਸਮਾਧੀ, ਸਮਾਧੀ।
ਸਮਾਧੀ ਗੁਰਦੁਆਰਾ, ਹਾਂ, ਰਮਦਾਸ।
ਘੋਨੇਵਾਲ, ਬਸ।
ਅੱਛਾ, ਠੀਕ ਹੈ। ਘੋਨੇਵਾਲ ਬੀਬੀ ਦੇ ਪਿੰਡ ਹੈ ਨਾ?
ਹਾਂ।
ਠੀਕ ਹੈ, ਠੀਕ ਹੈ। ਜਾਣਾ ਪਿੰਡ ਵੀ ਬੀਬੀ ਅੱਜ ਕਿ ਨਹੀਂ?
ਉੱਥੋਂ ਦੀ ਸਿੱਧੇ ਲੰਘ।
ਸਿੱਧੇ ਆਉਂਦੀ ਲੰਘ ਜਾ ਕੇ ਵਿੱਚੋਂ ਦੀ, ਹਨਾ?
ਆਉਂਦੇ ਆਪਣੇ ਮੰਡਾ ਥਾਣੇ ਆ ਜਾਣੇ।
ਤੇ ਮਾਤਾ ਜੀ ਤੁਰ ਨਹੀਂ ਸਾਡੇ ਸਕਦੇ। ਤੇ ਉਹਦਾ ਵੀਲ ਚੇਅਰ ਰੱਖ ਲਈ ਨਾ ਗੱਡੀ 'ਚ? ਠੀਕ ਹੈ, ਵੀਲ ਚੇਅਰ ਰੱਖ ਲਈ ਆ। ਤੇ ਵੀਡੀਓ ਵਿੱਚ ਪੂਰਾ ਦੇਖਿਓ, ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਤੁਸੀਂ ਵਲੌਗ ਵਿੱਚ ਬਣੇ ਰਹੋ। ਤੇ ਪਿੰਡੋਂ ਨਿਕਲੇ ਤੇ ਬਾਰਿਸ਼ ਆ ਗਈ ਆ। ਤੇ ਦੇਖੋ ਕਣਕਾਂ ਪੱਕੀਆਂ ਪਈਆਂ ਨੇ ਤੇ ਉੱਤੋਂ ਰੱਬ ਨੇ ਮੀਂਹ ਪਵਾਤਾ ਵਾ। ਤੇ ਦੇਖ ਲਓ ਬਹੁਤ, ਹਜੇ ਕੱਲ੍ਹ ਵੀ ਬੱਦਲ ਦੱਸਿਆ ਵਾ ਨੈੱਟ ਤੇ। ਤੇ ਕਣਕਾਂ ਪੂਰੀਆਂ ਪੱਕੀਆਂ ਪਈਆਂ ਤੇ ਉੱਤੋਂ ਮੀਂਹ ਪਵਾਤਾ ਰੱਬ ਨੇ। ਤੇ ਜੱਟਾਂ ਵਿਚਾਰਿਆਂ ਦੇ ਦਿਲ ਹੁਣ ਕਿਸਾਨਾਂ ਦੇ ਇਹੋ ਕਰਦੇ ਆ ਕਿ ਰੱਬਾ ਇਹ ਕੀ ਕੰਮ ਕਰਨ ਡਿਆ। ਦੇਖੋ ਹਨੇਰ ਵੀ ਪੂਰਾ ਚੱਲਣ ਡਿਆ, ਬਹੁਤ ਜ਼ਿਆਦਾ ਹਵਾ ਚੱਲਦੀ ਪਈ ਆ। ਠੀਕ ਹੈ, ਦੇਖੋ ਰੁੱਖ ਕਿੱਦਾਂ। ਤੇ ਠੀਕ ਆ ਜੀ, ਬਾਕੀ ਚੱਲਦੇ ਪਏ ਆ, ਦਰਸ਼ਨ ਕਰਦੇ ਆ ਗੁਰੂ ਘਰ ਦੇ ਜਾ ਕੇ। ਬੀਬੀ ਆਪਣਾ ਆ ਗਏ ਆ ਬੀਬੀ ਦੀ ਦਾਦੀ ਦੇ ਪਿੰਡ ਤੇ ਘੱਟੋ ਘੱਟ ਦਾਦੀ 20 ਸਾਲ ਬਾਅਦ ਆਈ ਆ ਆਪਣੇ ਪਿੰਡ ਘੋਨੇਵਾਲ। ਬੀਬੀ, ਕਿਹੜਾ ਘਰ ਆ ਇਹਨਾਂ ਚੋਂ?
ਆਈ।
ਇੱਧਰਲਾ?
ਆਹੋ।
ਠੀਕ, ਚਲੋ ਆ ਜਾਓ। ਮੈਂ ਕਰਦਾ ਤਾਂ, ਕੋਈ ਨਹੀਂ, ਮੈਂ ਕਰਦਾ। ਮੈਂ ਕਰਦਾ, ਖਲੋ ਜਾ। ਹਾਂਜੀ, ਆ ਗਏ ਬੀਬੀ ਦੇ ਘਰ। ਬੀਬੀ, ਕੋਈ ਯਾਦਾਂ ਪੁਰਾਣੀਆਂ ਤਾਜ਼ੀਆਂ ਹੋਈਆਂ?
ਤਾਜ਼ੀਆਂ ਵਿਛਣੀਆਂ ਸਾਰਾ ਆ ਕੋਠੜੀਆਂ ਵਾਲਾ ਥਾਂ ਤੇ ਆ ਸੋਫਿਆਂ ਵਾਲੇ ਥਾਂ ਬਰਾਂਡੇ ਹਨ ਜਿਹੜੇ ਵੱਡੇ, ਉਹ ਸਾਰੇ ਢਾਹ
ਉਦੋਂ ਕੱਚੇ ਹੋਣੇ ਆ ਨਾ?
ਆਹ ਸਾਰੇ ਢਾਹ ਢੂਹ ਕੇ ਮੁੜ ਕੇ ਬਣਾਏ ਹੋਣਗੇ।
ਠੀਕ ਹੈ, ਨਹੀਂ ਥਾਂ ਘਰ ਤਾਂ ਬਹੁਤ ਖੁੱਲ੍ਹਾ ਬੀਬੀ ਸਾਡੀ ਦਾ, ਦਾਦੀ ਦਾ।
ਠੀਕ ਹੈ, ਠੀਕ ਹੈ।
ਹਾਂਜੀ, ਹੁਣੇ ਹਲੀ ਗਏ ਹਵੇਲੀ। ਜੇ اوتھے ਤਾਂ ਨੂੰ ਚੜ੍ਹਾਉਂਦੇ ਨੇ ਨਾ, ਹਾਂਜੀ। ਉਹ اوتھے ਹਵੇਲੀ ਵਿੱਚ ਜਾ ਵੜਨਾ ਸੀ।
ਆਹੋ, ਫਿਰ ਅੱਗੇ ਹਵੇਲੀ ਹੋਣੀ ਤੁਹਾਡੀ, ਹਨਾ?
ਹਾਂ, اوتھے ਡੰਗਰ ਵੱਛਾ ਤੇ اوتھੇ ਤੂੜੀ ਤਾਂ ਉਹ ਵੱਡਾ ਖੁੱਲ੍ਹਾ ਜਿਹਾ ਥਾਂ ਹੈ।
ਇੱਥੇ ਨਾ ਹਾਂ ਵੀ ਨਾਲ ਹੀ ਪਾਕਿਸਤਾਨ ਹੈ। ਪਾਕਿਸਤਾਨ।
ਪਾਕਿਸਤਾਨ ਹਾਂ ਹੀ ਦਿਖਣ ਡਿਆ ਇੱਥੇ। ਆਹ ਬਾਹਰ ਨਿਕਲ ਕੇ ਵੇਖ ਲਓ ਸਾਰਾ ਪਾਕਿਸਤਾਨ। ਤੇ ਜੇ ਉਹ ਬਾਬੇ ਦਾ ਗੁਰਦੁਆਰਾ ਖੜਾ, ਕੋਠੇ ਤੇ ਚੜ੍ਹੀ ਨਾ, ਸਾਰਾ ਹੀ ਉੱਥੇ ਦਿਖਦਾ। ਹੁਣ ਰੁੱਖ ਬੜਾ ਹੋ ਗਿਆ ਅੱਗੇ।
ਹਾਂਜੀ।
ਹਾਲੀ ਵੀ ਬੜਾ ਹੈ, ਅੱਗੇ ਬੜਾ ਸੀ। ਤੇ ਸਿੱਧੇ ਉੱਤੇ ਸਾਰੇ ਉਹਨਾਂ ਰੁੱਖ ਲਾ ਦਿੱਤੇ। ਇੱਥੋਂ 4 ਮੀਲ ਹੀ।
4 ਕਿਲੋਮੀਟਰ।
ਹਾਂ, 4 ਕਿਲੋਮੀਟਰ ਹੀ ਇੱਥੋਂ ਸਿੱਧਾ ਹੀ। ਹਾਂ, ਇੱਥੋਂ। ਤੇ ਕਸ਼ਮੀਰ ਤੁਹਾਡੀ ਆ ਜੇ, ਇਹ ਨੁੱਕਰ ਚ।
ਠੀਕ ਹੈ। ਤੇ ਬੀਬੀ, ਪਹਿਲਾਂ ਆਪਣਾ ਜਦੋਂ ਕਰਤਾਰਪੁਰ ਸਾਹਿਬ ਜਾਂਦੇ ਹੁੰਦੇ, ਉਦੋਂ ਤੇ, ਹੁਣ ਤੇ ਚੱਲ ਆਹ ਲਾਉਣਾ ਪੈਂਦੇ, ਵੀਜ਼ੇ ਵੂਜ਼ੇ ਜਿਹੇ ਲੈਣੇ ਪੈਂਦੇ ਆ, ਉਦੋਂ ਤੇ ਸਿੱਧਾ ਹੀ ਆ ਨਾ।
ਤੇ ਉਦੋਂ ਇੱਥੇ ਸਿੱਧੇ ਮਾਰਦੇ ਛਾਲ ਤੇ ਪਾਰ ਲੰਘ ਜਾਂਦੇ ਹਨ। ਬੇੜੀ ਪੈਂਦੀ ਸੀ।
ਹਾਂਜੀ। ਹਾਂਜੀ, ਤੇ ਹੁਣ ਅਸੀਂ ਆ ਗਏ ਆਂ ਗੁਰਦੁਆਰਾ ਰਮਦਾਸ ਸਮਾਧ ਬਾਬਾ ਬੁੱਢਾ ਸਾਹਿਬ ਜੀ, ਰਮਦਾਸ। ਦੇਖੋ ਬਾਹਰਲੀ ਇਮਾਰਤ ਗੁਰਦੁਆਰਾ ਸਾਹਿਬ ਦੀ। ਤੇ ਚੱਲਦੇ ਆਂ, ਟੇਕਦੇ ਆਂ ਮੱਥਾ ਤੇ ਨਾਲ ਮਾਤਾ ਜੀ ਨੂੰ। ਤੇ ਮੌਸਮ ਅੱਜ ਬਹੁਤ ਹੀ ਵਧੀਆ ਹੋਇਆ ਵਾ, ਬੱਦਲ ਬੁੱਦਲ, ਮੌਸਮ ਠੰਡਾ ਹੋਇਆ ਅੱਜ। ਤੇ ਦੇਖੋ ਕਿੰਨਾ ਸੋਹਣਾ ਵੈਦਰ ਆ। ਬਸ ਇਹੋ ਹੀ ਆ ਕਿ ਕਣਕਾਂ ਲਈ ਬਹੁਤ ਮਾੜਾ।
ਹਾਂਜੀ, ਹਾਂਜੀ ਭਾਜੀ, ਆ ਗਈ।
ਚੱਲੀਏ ਬੀਬੀ?
ਬੀਬੀ ਆ ਵੀ ਪੜੀ, ਬੀਬੀ ਫੜ।
ਹਾਂਜੀ, ਮੈਨੂੰ ਪਤਾ ਹੋ ਗਿਆ।
ਫੜ ਕੇ ਰੱਖ, ਆ ਵੀ ਕੋਈ ਨਹੀਂ।
ਆਹੋ।
ਚਲੋ।
ਆਹ ਤੂੰ ਆਪ ਚਲੋ।
ਚੱਲ, ਉਹਦਾ ਕੰਮ ਪਾਉਣਾ, ਉੱਠਣਾ ਪੈਣਾ ਉੱਥੇ।
ਤੇ ਸਫਾਈ ਕਰਨ ਡਈ ਸੰਗਤ, ਜਿਉਂ ਜਿਉਂ ਫਿਰ ਮੀਂਹ ਹਵਾ ਨਾਲ ਖਲਾਰਾ ਪੈਂਦਾ, ਪੱਤੇ ਪੁੱਤੇ ਸੁੱਕੇ ਆਣ ਕੇ ਡਿੱਗਦੇ ਆ, ਤੇ ਉਹਦੀ ਸਫਾਈ ਨਾਲ ਨਾਲ ਸੰਗਤ ਕਰਨ ਡਈ ਆ। ਬੀਬੀ, ਇੱਥੇ ਕਰ ਲਓ ਸੇਵਾ, ਹਨਾ? ਇੱਥੇ ਹਨਾ ਆਪਣਾ। ਆਹੋ, ਇੱਥੇ ਪਾ ਦਿਓ। ਆਹ ਵੇਖੋ ਅੱਗੇ। ਵਾਹਿਗੁਰੂ।
ਬਾਬਾ ਜੀ, ਮਾਤਾ ਕਿੱਥੇ ਹੈ, ਮਾਤਾ? ਇਹ ਮਾਤਾ ਕਿੱਥੇ ਹੈ?
ਇੱਧਰ ਹੀ ਇਮਾਰਤ ਬਣੀ ਆ, ਜਿੱਥੇ ਦੀਵਾਨ ਹਾਲ, ਇੱਥੇ ਦੀਵਾਨ ਹਾਲ ਵਾਲੇ ਪਾਸੇ ਐਤਵਾਰ ਦੇ ਕੀਰਤਨ ਹੁੰਦਾ ਤੇ ਜਿਨ੍ਹਾਂ ਨੇ ਸੰਗਤ ਨੇ ਪਾਠ ਸੁੱਖੇ ਹੁੰਦੇ ਆ, ਉਹਨਾਂ ਦੇ ਪਾਠ ਹੁੰਦੇ ਆ।
ਤੇ ਰਹਿੰਦੇ ਇੱਥੇ ਰਹੇ ਆ। ਇੱਥੇ ਬੀਬੀ ਸਾਡੀ ਗਈ, ਉਹ ਗਈ ਤੇ ਉਹ ਆਂਹਦੀ ਮਾਤਾ ਕੋਲ ਮਿਲ ਕੇ ਆਇਓ। ਮੈਂ ਕਿਹਾ ਚੰਗਾ। ਉਹ ਬੜਾ ਇੱਥੇ ਰਹੇ।
ਹੁਣ ਪੌੜੀਆਂ ਚੜ੍ਹ ਕੇ ਅਸੀਂ ਟੇਕਦੇ ਆਂ ਮੱਥਾ।
ਥੱਲੇ ਵੀ ਆ ਤੇ ਉੱਪਰਲੇ ਫਲੋਰ ਤੇ ਵੀ ਆ, ਦੋਨੋਂ ਸਾਈਡ ਤੇ, ਦੋਨੋਂ ਤਰਫ ਮੱਥਾ ਟੇਕੀ ਦਾ। ਇਹ ਬਾਬਾ ਜੀ ਦੀ ਟਾਹਲੀ। ਹਾਂ ਬੀਬੀ, ਕਰ ਲਿਓ ਫਿਰ ਦਰਸ਼ਨ, ਤੂੰ ਵੇਖ ਲਓ।
ਮੈਂ ਕਰ ਲਏ ਨੇ, ਚੱਲ ਹੁਣ ਮੋੜ ਜਿੱਧਰ ਨੂੰ ਮੋੜਨਾ ਈ।
ਤੇ ਗੁਰਦੁਆਰਾ ਸਾਹਿਬ ਦੇ ਪਿਛਲੇ ਬੰਨੇ ਹੀ ਸਰੋਵਰ ਬਣਿਆ ਹੋਇਆ ਵਾ। ਤੇ ਇਸ ਤੋਂ ਬਾਅਦ ਅਸੀਂ ਨਾਲ ਦੇ ਥੋੜ੍ਹਾ 2-3 ਕਿਲੋਮੀਟਰ ਤੇ ਇੱਕ ਹੋਰ ਗੁਰਦੁਆਰਾ ਵਾ, ਤੇ ਉੱਥੇ ਜਾਵਾਂਗੇ ਤੇ ਉੱਥੇ ਜਾ ਕੇ ਵੀ ਕਰਦੇ ਆਂ ਦਰਸ਼ਨ। ਤੇ ਹਾਂਜੀ ਗਾਇਜ਼, ਤੇ ਤੁਹਾਨੂੰ ਕਿੱਦਾਂ ਦਾ ਲੱਗਾ ਮੇਰਾ ਇਹ ਅੱਜ ਦਾ ਵਲੌਗ? ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਤੇ ਆਲਮੋਸਟ 350 ਸਬਸਕ੍ਰਾਈਬਰ ਹੋ ਗਿਆ ਵਾ ਆਪਣਾ YouTube ਤੇ। ਤੁਹਾਡਾ ਬਹੁਤ ਬਹੁਤ thank you video ਵੇਖਣ ਵਾਲਿਆਂ ਦਾ ਸਾਰਿਆਂ ਦਾ। ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ। ਗੇਜਾ, ਇਹਦਾ ਵੀਡੀਓ ਪਾ ਦਈਦੀ, ਸਾਨੂੰ ਕੀ, ਨੈਟ ਫ੍ਰੀ ਆ।